ਚਾਂਦੀ ਕਾ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਜ ਹੈ ਜੀ ਸਤਾਰਾਂ ਜਨਵਰੀ ਦੋ ਹਜ਼ਾਰ ਛੱਬੀ ਤੇ ਅਸੀਂ ਰਾਤ ਪਹੁੰਚੇ ਸੀ ਜੀ ਗਰਸਾਣਾ ਗੁਰਦੁਆਰਾ ਸਾਹਿਬ ਤੇ ਹੁਣ ਆਪਣਾ ਸਾਰਾ ਸਮਾਨ ਰੈਡੀ ਹੈ ਜੀ ਤੇ ਗੁਰਦੁਆਰਾ ਸਾਹਿਬ 'ਚ ਆਪਾਂ ਰੈਸਟ ਕੀਤੀ ਤੇ ਹੁਣ ਆਪਾਂ ਸਵੇਰੇ ਚੱਲਣ ਲਈ ਬਿਲਕੁਲ ਤਿਆਰ ਹਾਂ ਜੀ।
ਅੱਜ ਆਪਣਾ ਸਫ਼ਰ ਗਰਸਾਨਾ ਤੋਂ ਬੀਕਾਨੇਰ ਦਾ ਜੀ, ਇਹ ਤਕਰੀਬਨ ਇੱਕ ਸੌ ਤੀਹ ਤੋਂ ਇੱਕ ਸੌ ਪੈਂਤੀ ਕਿਲੋਮੀਟਰ ਦਾ। ਅੱਜ ਦਾ ਸਫ਼ਰ ਬਹੁਤ ਲੰਬਾ ਹੋਣ ਵਾਲਾ ਆਪਣਾ। ਅਸੀਂ ਆਪਣੀ ਦਿਨ ਦੀ ਸ਼ੁਰੂਆਤ ਅੱਠ ਵਜੇ ਤੋਂ ਸ਼ੁਰੂ ਕਰਾਂਗੇ। ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਆਪਣਾ ਸਾਈਕਲ ਚਲਾਵਾਂਗੇ। ਟਫ ਬਹੁਤ ਜ਼ਿਆਦਾ, ਨਵੇਂ ਰਿਕਾਰਡ ਕਾਇਮ ਹੋਣਗੇ ਕਿਉਂਕਿ ਆਪਾਂ ਅਜੇ ਤੱਕ ਸੌ ਪਲੱਸ ਸਾਈਕਲ ਨਹੀਂ ਚਲਾਇਆ। ਆਪਣੀ ਮੈਕਸਿਮਮ ਐਵਰੇਜ ਸੀ ਪਚਾਸੀ ਤੋਂ ਨੱਬੇ ਕਿਲੋਮੀਟਰ ਦੀ। ਸੋ ਆਪਣੀ ਮੇਨ ਕੋਸ਼ਿਸ਼ ਇਹ ਹੈ ਕਿ ਆਪਾਂ ਬੀਕਾਨੇਰ ਦੀ ਹੱਦ ਤੱਕ ਪਹੁੰਚ ਸਕੀਏ ਜਾਂ ਬੀਕਾਨੇਰ ਪਹੁੰਚ ਜਾਵਾਂਗੇ ਜੇਕਰ ਸਾਨੂੰ ਲੱਗਾ ਕਿ ਅੱਗੇ ਹਨੇਰਾ ਨਹੀਂ ਜ਼ਿਆਦਾ ਹੋਇਆ। ਦੂਸਰੀ ਗੱਲ ਹੈ ਜੀ ਕਿ ਅਗਰ ਆਪਾਂ ਬੀਕਾਨੇਰ ਨਹੀਂ ਪਹੁੰਚਦੇ ਤਾਂ ਅੱਜ ਆਪਣੀ ਸਟੇ ਕਿਸੇ ਪੰਪ ਵਗੈਰਾ ਜਾਂ ਢਾਬੇ ਤੇ ਹੋਏਗੀ। ਸੋ ਆਪਣਾ ਇਮਤਿਹਾਨ ਦਾ ਦੇਣਾ ਅੱਜ ਆਪਣੀ ਇਹੀ ਹੈ ਕਿ ਆਪਾਂ ਥੋੜ੍ਹਾ ਜਿਹਾ ਜ਼ੋਰ ਮਾਰ ਕੇ ਆਪਾਂ ਬੀਕਾਨੇਰ ਤੱਕ ਪਹੁੰਚੀਏ। ਸੋ ਉੱਥੇ ਸਾਨੂੰ ਗੁਰਦੁਆਰਾ ਸਾਹਿਬ ਮਿਲ ਜਾਣਾ, ਕਿਉਂਕਿ ਰਸਤੇ 'ਚ ਸਾਨੂੰ ਇਸ ਤੋਂ ਬਾਅਦ ਹੁਣ ਕੋਈ ਗੁਰਦੁਆਰਾ ਸਾਹਿਬ ਨਹੀਂ ਮਿਲਣਾ ਇੱਕ ਸੌ ਪੈਂਤੀ ਕਿਲੋਮੀਟਰ 'ਚ। ਸੋ ਬਣੇ ਰਹੋ ਸਾਡੇ ਸਫ਼ਰ ਦੇ ਨਾਲ, Support ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਗੁਰਦੁਆਰਾ ਸਾਹਿਬ ਤੋਂ ਆਪਾਂ ਨਿਕਲ ਚੁੱਕੇ ਹਾਂ ਜੀ। ਬਿਲਕੁਲ ਹਾਈਵੇ ਦੇ ਬ੍ਰਿਜ ਦੇ ਕੋਲ ਗਰਸਾਨਾ ਵਿਖੇ ਗੁਰਦੁਆਰਾ ਸਾਹਿਬ ਹੈ ਜੀ। ਕਦੇ ਵੀ ਤੁਸੀਂ ਇੱਥੇ ਆਉਂਦੇ ਹੋ ਤਾਂ ਰਾਤ ਬੇਝਿਜਕ ਸਟੇ ਕਰ ਸਕਦੇ ਹੋ। ਜੇ ਤੁਹਾਨੂੰ ਰੂਮ ਨਹੀਂ ਵੀ ਮਿਲਦਾ ਤੇ ਬਾਹਰ ਹਾਲ ਦੇ ਵਿੱਚ ਬਹੁਤ ਸਾਰੇ ਮੰਜੇ ਪਏ ਨੇ ਜੀ। ਤੁਸੀਂ ਬਿਸਤਰਾ ਲੈ ਕੇ ਮੰਜੇ ਤੇ ਆਪਣਾ ਬਿਸਤਰਾ ਲਗਾ ਕੇ ਇੱਥੇ ਰਾਤ ਕੱਟ ਸਕਦੇ ਹੋ ਜੀ। ਸਫ਼ਰ ਸਾਡਾ ਸ਼ੁਰੂ ਹੋ ਗਿਆ ਜੀ। ਥੋੜੀ ਥੋੜੀ ਜਿਹੀ ਧੁੰਦ ਹੈ ਪਰ ਠੰਡ ਇੰਨੀ ਨਹੀਂ ਹੈ। ਬੀਕਾਨੇਰ ਨੂੰ ਜਾਂਦੇ ਆ ਜੀ, ਪਹਿਲੀ ਚੜ੍ਹਾਈ ਆ ਗਈ ਹੈ ਜੀ। ਪਹਿਲਾ ਬ੍ਰਿਜ ਬਣਿਆ ਪਿਆ, ਕਾਫੀ ਉੱਚਾ ਸੀਗਾ, ਥੱਲੇ ਕਾਫੀ ਜਗ੍ਹਾ ਡਾਊਨ ਆ। ਬੀਕਾਨੇਰ ਸਾਡੇ ਤੋਂ ਰਹਿ ਗਿਆ ਜੀ ਸੌ ਕਿਲੋਮੀਟਰ ਦੂਰ। ਕਿਤੇ ਕਿਤੇ ਉੱਚੇ ਟਿੱਬੇ ਆ ਜਾਂਦੇ ਨੇ, ਟਿੱਬਿਆਂ ਤੇ ਸੜਕ ਫਿਰ ਉੱਚੀ ਹੋ ਜਾਂਦੀ ਆ, ਫਿਰ ਜ਼ੋਰ ਲੱਗਦਾ। ਆਸੇ-ਪਾਸੇ ਵਿੱਚ ਤੁਸੀਂ ਦੇਖ ਸਕਦੇ ਹੋ ਫਸਲ ਵੀ ਬਹੁਤ ਵਧੀਆ। ਤੇ ਆਪਾਂ ਇੱਕ ਘੰਟੇ 'ਚ ਸਤਾਰਾਂ ਕਿਲੋਮੀਟਰ ਸਫ਼ਰ ਕਰ ਚੁੱਕੇ ਹਾਂ ਜੀ ਤੇ ਉੱਨੀ ਦੀ ਐਵਰੇਜ ਨਾਲ ਆਪਾਂ ਜਾ ਰਹੇ ਹਾਂ ਜੀ। ਇੱਕ ਘੰਟੇ 'ਚ ਆਪਾਂ ਸਤਾਰਾਂ ਕਿਲੋਮੀਟਰ ਸਫ਼ਰ ਪੂਰਾ ਕਰ ਦਿੱਤਾ ਜੀ। ਵਿੱਚ ਵਿੱਚ ਸੜਕ ਬਿਲਕੁਲ ਪਲੇਨ, ਵਿੱਚ ਟਿੱਬੇ ਆ ਜਾਂਦੇ ਨੇ, ਟਿੱਬਿਆਂ ਤੇ ਫਿਰ ਜ਼ੋਰ ਲੱਗਦਾ। ਆਹ ਰਸਤੇ 'ਚ ਸਾਨੂੰ ਕੁਝ ਮਿਲਿਆ ਜੀ। ਇਹ ਪਿੱਛੇ ਵੀ ਆਪਾਂ ਢੇਰ ਲੱਗੇ ਦੇਖੇ ਸੀ ਪਰ ਉਹ ਥੋੜੇ ਦੂਰ ਸੀ, ਆਪਾਂ ਜਾ ਨਹੀਂ ਸਕੇ। ਇਹ ਬਿਲਕੁਲ ਸੜਕ ਦੇ ਕਿਨਾਰੇ ਆ ਜੀ। ਆਹ ਵਿੱਚ ਤਾਰ ਲੱਗੀ ਹੋਈ ਆ, ਆਪਾਂ ਜਾ ਨਹੀਂ ਸਕਦੇ, ਪਰ ਆਹ ਪੰਜ ਛੇ ਕਿੱਲੇ ਤੋਂ ਜ਼ਿਆਦਾ ਹੀ ਹੋਏਗਾ ਸ਼ਾਇਦ ਵਿੱਚ ਇਹਨਾਂ ਨੂੰ ਸੁੱਕਣੇ ਪਾਇਆ ਗਿਆ ਤੇ ਇਹਨੂੰ ਸ਼ਾਇਦ ਸੁਕਾ ਰਹੇ ਨੇ ਇੱਥੇ। ਉਧਰ ਕੁਝ ਔਰਤਾਂ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਜਾ ਕੇ ਪੁੱਛਦੇ ਆਂ।
ਹਾਂਜੀ, ਰਾਮ ਰਾਮ ਜੀ।
जरा आपसे दो मिनट बात करनी थी, इसके बारे में पूछना था, ये क्या चीज़ है?
इसके मैं बीज निकलेगा।
जो थोड़ा पास आके बात बता दीजिए। हाँ
मारी बोली में तुम्हें समझ नहीं पड़े।
आ, वो मैं समझ लूँगा थोड़ी बहुत ही। मैं पंजाब से आया हूँ, तो मुझे मैं पूरा राजस्थान घूमूंगा, तो मुझे बस ये जानना था कि ये क्या है। ये
यह तुम्बा चीज है, इसी खारा है।
जरा पास लाना।
तुम्बा सीड।
अच्छा, इसके अंदर से वो निकलता है।
हाँ
अच्छा, हाँ हाँ, करंट लग गया जी,
करंट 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 करंट
हाँ, आराम से।
झटका लग गया। अच्छा जी,
ऐसे निकलता है।
ठीक है जी।
ये इस
ये कट्टा भरता है,
अच्छा,
ठीक है ठीक।
कट्टा भरना फिर आगे लजार बेचता है।
तो इससे इससे बाद में क्या बनता? ऑयल निकलता?
कोई जान के बड़े कोई है साहब, आप
अच्छा अच्छा ठीक है
आ, आपको नहीं पता इससे क्या बनता है?
पता कोई नहीं,
ते, तेल वेल निकलता होगा इसमें से।
ठीक है। हम्म।
कोई पता नहीं।
ठीक है।
तो ए, ए, ये कहाँ से आता है? इधर कहीं खेत में होता है?
ये खेत में आवे टीबा में,
ठीक है ठीक है, टिब्बा में होवे तो इधर ले आके इसको।
अच्छा,
जटे खेत है नहीं जटे आवे।
हाँ जी। ये आपने जो इधर पहना हुआ है, ये मतलब आपका पहरावा इधर का?
खोटा है इसका, ये
अच्छा अच्छा, ये चांदी का है?
ये है खोटा है।
अच्छा, खोटा है। ठीक है ठीक है, बहुत बहुत मेहरबानी जी।
खोटा खोटा, ठीक है ठीक, ओके जी।
ठीक है, धन्यवाद जी।
आपकी मेहरबानी है।
ਠੀਕ ਹੈ ਜੀ। ਲਓ ਜੀ, ਮਾਤਾ ਦੀ ਇੰਟਰਵਿਊ ਲੈਂਦੇ।
ये फिर मशीन में निकली, फिर कट्टा भरी, ट्रैक्टर लागी, मशीन आई,
हाँ, तो ये जमीन से निकलता है,
जमीन से जड़ लगती है, पौधा की लगावे न सब्जी की, ये आप ही लगता है, अपना आप ही लगे, लगावटी अपना आप ही निकलता है।
जड़ लगती है। हाँ, और उससे आप तोड़ते हो अपने आप ही, मतलब लगाने की जरूरत नहीं है इसको, ये जमीन से अपने आप निकलता है।
बेल आवे दी, काकड़ी मतीरा की बेल आवे दी, जा ये घूमता निकलता है, ऐसा ऐसा है।
ठीक, अच्छा अच्छा, कोई नहीं, वो तो लग गया एक बार झटका जो लगना था एक बार।
कट लग जावेगा कट।
ये इदा लगदा।
नमून ले जाओ, हाँ ले जाओ।
अच्छा, ले जाऊं? अच्छा, ध्यान से पकड़ाना, पहले मेरे को झटका लग गया एक बार।
ठीक है ठीक है।
ठीक है, इसको खा सकते हैं?
नहीं खाना खारा है,
अच्छा, खारा है ये।
खारा है खारा है।
खारा।
ठीक है ठीक है। अच्छा, जिसको शुगर होती है, हाँ।
हाँ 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 हाँ
हाँ
अच्छा, तो उसकी शुगर थोड़ी कंट्रोल आ जाएगी।
हाँ, जिसको शुगर होती है उसको काट के उसके पैर के नीचे घिसाने से शुगर डाउन हो जाता है।
चलो, इसको हम इसको हम पंजाब ले जाएंगे।
ले जाओ ले जाओ।
हाँ ठीक है ओके।
ठीक है, ओके जी, धन्यवाद।
और बागदर ने बताना कि या चीज कोई कोई बने के।
हाँ जी, अच्छा हाँ, क्योंकि ये नई चीज़ है ना हमारे लिए,
हाँ सही बात है सही बात
हाँ हाँ
तो हम बताएंगे इसको। ठीक है जी, धन्यवाद।
और ले जाओ।
है।
बस करो बस करो, हमारे पास पहले बहुत ज़्यादा पहाड़, हमारे पास बहुत ज़्यादा वेट है।
बहुत है, यही तीन बहुत है।
ਲੈ ਜੀ, ਬੀਬੀ ਨੇ ਹੋਰ ਫੜਾਤਾ ਜੀ ਇੱਕ ਚੀਜ਼। ਤੇ ਭਾਜੀ ਝਟਕਾ ਵਧੀਆ ਲੱਗਾ ਜੇ, ਰਾਜਸਥਾਨ 'ਚ ਪਹਿਲਾ ਝਟਕਾ। ਪਰ ਇਹ ਨਾ ਬਸ ਜਿੱਦਾਂ ਜਾਨਵਰ ਨੂੰ ਥੋੜਾ ਜਿਹਾ ਜਿੱਦਾਂ ਉਹ ਦੇਣ ਵਾਸਤੇ ਹੁੰਦਾ ਹਨਾ।
ਭਾਜੀ ਨੂੰ ਲੱਗਾ ਜੀ ਰਾਜਸਥਾਨ 'ਚ ਕਰੰਟ ਦਾ ਪਹਿਲਾ ਝਟਕਾ। ਰਾਜਸਥਾਨ ਦੇ ਖੇਤਾਂ ਦੇ ਵਿੱਚ ਸਾਰੇ ਪਾਸੇ ਨਾ ਤਾਰ ਲੱਗੀ ਹੁੰਦੀ ਹੈ।
ਮੈਨੂੰ ਲੱਗਾ ਪਹਿਲਾਂ ਨਾ ਪਿੱਛੋਂ ਪਿੱਛੋਂ ਤਾਂ ਦੇਖਿਓ ਬੰਦ ਸੀ।
ਉਹਦੇ ਵਿੱਚ ਨਾ ਕਰੰਟ ਛੱਡਿਆ ਹੁੰਦਾ ਜ਼ਿਆਦਾਤਰ, ਤੇ ਜਿੱਥੇ ਕਰੰਟ ਛੱਡਿਆ ਹੁੰਦਾ ਤਾਰ ਟਕ ਟਕ ਕਰਦੀ ਰਹਿੰਦੀ ਹੈ, ਪਤਾ ਲੱਗ ਜਾਂਦਾ। ਇੱਥੇ ਉਹ ਸਾਊਂਡ ਨਹੀਂ ਆ ਰਿਹਾ ਸੀਗਾ, ਭਾਜੀ ਨੇ ਥੋੜਾ ਜਿਹਾ ਟੱਚ ਕੀਤਾ, ਰਾਜਸਥਾਨ ਦੀ ਬਿਜਲੀ ਚੈੱਕ ਕਰ ਲਈ ਅੱਜ।
ਚਲੋ ਠੀਕ ਹੈ ਜੀ। ਲਓ ਜੀ, ਆਹ ਜੋ ਚੀਜ਼ ਲੈ ਕੇ ਆਏ ਆ ਨਾ ਆਪਾਂ, ਦੱਸਦੇ ਆ ਕਿ ਜਿਹਨੂੰ ਸ਼ੂਗਰ ਦੀ ਪ੍ਰੋਬਲਮ ਹੈ ਨਾ, ਇਹਨੂੰ ਕੱਟ ਕੇ ਉਹਦੇ ਪੈਰਾਂ ਦੀ ਤਲੀਆਂ ਦੇ ਨਾਲ ਮਲਣ ਦੇ ਨਾਲ ਕੰਟਰੋਲ 'ਚ ਰਹਿੰਦੀ ਆ। ਹੁਣ ਸਾਡੇ ਕੋਲ ਇੰਨੀ ਜਗ੍ਹਾ ਨਹੀਂ ਹੈਗੀ ਕਿ ਆਪਾਂ ਇਹਨੂੰ ਰੱਖ ਸਕੀਏ ਉਸ ਹਿਸਾਬ ਨਾਲ, ਬਟ ਇਹਦਾ ਜਿਹੜਾ ਮੇਨ ਹੈ ਕਿ ਇਹਦਾ ਜਿਹੜੇ ਬੀਜ ਸੁਕਾ ਕੇ ਵੱਡੇ ਜਿਹੜੇ ਵੀ ਇੱਥੋਂ ਦੇ ਵਪਾਰੀ ਆ, ਉਹ ਇਹਦਾ ਤੇਲ ਵਗੈਰਾ ਜਾਂ ਕੁਛ ਕਿਸੇ ਚੀਜ਼ 'ਚ ਯੂਜ਼ ਕਰਦੇ ਆ। ਇਹ ਤੋਂ ਨਹੀਂ ਦੱਸ ਸਕੇ, ਪਰ ਇਹ ਨਿਕਲਦੀ ਜ਼ਮੀਨ ਚੋਂ ਨੈਚੁਰਲੀ ਆ। ਇਹ ਮਤਲਬ ਕਿ ਕੋਈ ਇਹਦੀ ਖੇਤੀ ਨਹੀਂ ਕਰਨੀ ਪੈਂਦੀ, ਇਹ ਨੈਚੁਰਲ ਜ਼ਮੀਨ ਚੋਂ ਨਿਕਲਦੀ ਆ। ਔਰ ਇਹਨੂੰ ਬਾਅਦ ਚ ਕੱਟ ਕੇ, ਸੁਕਾ ਕੇ ਔਰ ਇਹਨੂੰ ਮਤਲਬ ਬਾਜ਼ਾਰ ਵਗੈਰਾ ਵਿੱਚ ਵੇਚਿਆ ਜਾਂਦਾ, ਇਹਦੇ ਬੀਜ ਵਗੈਰਾ ਜਾਂ ਇਹਦਾ ਤੇਲ ਵਗੈਰਾ ਕੱਢਿਆ ਜਾਂਦਾ ਹੈਗਾ ਕਿਸੇ ਚੀਜ਼ ਲਈ।
ਇਹ ਹੁਣ ਆਪਾਂ ਦੋ ਚਾਰ ਪੀਸ ਦਿੱਤੇ ਨੇ ਉਹਨਾਂ ਨੇ, ਆਪਾਂ ਨਾਲ ਲੈ ਜਾਂਦੇ ਆ। क्या नाम है आपका? और भाई तुम्हारा? परमेश।
और बताओ, लोकल यहाँ से?
हाँ, रोज के पीछे काम नहीं आया था क्या पुल के नीचे? हाँ हाँ। वो उधर से आगे एक नहर नहीं आई थी?
हाँ।
नहर के पास इधर आबादी थी ना, वहाँ से आए हैं।
इधर जो पानी आता है, घरों को यही पानी जाता है, नहर से इसमें
हाँ, पानी जाता है, नहीं पानी जाता है, कुछ वाटर वर्क्स के लगे हैं यहाँ से, हमारे तो पानी नहीं आता।
ਦੂਜੀ ਰਾਜਸਥਾਨ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਜਿੰਨੇ ਕੁ ਪਿੱਛੇ ਘਰ ਆਏ ਨੇ, ਸੌ ਦੇ ਵਿੱਚੋਂ ਕੋਈ ਦੋ ਘਰਾਂ ਦੀ ਚਾਰ ਦੀਵਾਰੀ ਹੈ।
ਹਾਂ, ਸੋਚ ਦੋ।
ਚਾਰ ਦੀਵਾਰੀ ਘਰਾਂ ਦੇ ਵਿੱਚ ਕੀਤੀ ਨਹੀਂ ਗਈ।
ਮਤਲਬ ਕਿ ਹਰ ਘਰ ਕੋਈ ਵੀਹ ਫੁੱਟ ਤੀਹ ਫੁੱਟ ਦੀ ਦੂਰੀ ਤੇ ਆ ਪਿੰਡ ਵਿੱਚ, ਤੇ ਉਹਨਾਂ ਦੀ ਕੋਈ ਚਾਰ ਦੀਵਾਰੀ ਨਹੀਂ ਹੈਗੀ, ਓਪਨ ਆ ਮਤਲਬ ਸਿੱਧਾ ਤੁਸੀਂ ਮੇਨ ਘਰ ਦੇ ਦਰਵਾਜ਼ਾ ਅੰਦਰ ਖੜੋ ਤੇ ਕਮਰੇ 'ਚ ਉਹਨਾਂ ਦੇ।
ਓਪਨ। ਹਾਂ। ਹਾਂ, ਤੇ ਜੇ ਜੇ ਕਿਸੇ ਨੇ ਮਾੜੀ ਮੋਟੀ ਕੀਤੀ ਵੀ ਹੈ ਤੇ ਉਹਨੇ ਵੀ ਜ਼ਿਆਦਾਤਰ ਤਾਰ ਹੀ ਲਾਈ ਹੈ।
ਤਾਰ ਹੀ ਲਾਈ ਆ, ਮਤਲਬ ਓਪਨ ਆ, ਮਤਲਬ ਚੰਗੇ ਘਰ ਆ।
ਓਪਨ।
ਇਹ ਨਹੀਂ ਕਿ ਮਤਲਬ ਕੋਈ ਮਤਲਬ ਢੱਠੇ ਘਰ ਜਾਂ ਉਦਾਂ ਦੇ ਘਰ ਆ, ਵਧੀਆ ਘਰ ਆ, ਪੱਕੇ ਘਰ ਜਿਹਨੂੰ ਕਹਿ ਲਓ।
ਪੱਕੇ।
ਬੋਤਲਾਂ ਕਰ ਲਈਆਂ ਫਿਰ ਦੁਬਾਰਾ, ਕਿਉਂਕਿ ਪਾਣੀ ਵੀ ਅੱਜ ਜ਼ਿਆਦਾ ਪੀਤਾ ਜਾ ਰਿਹਾ, ਗਰਮੀ ਵੀ ਹੈ ਤੇ ਪਾਣੀ ਵੀ ਜ਼ਿਆਦਾ ਲੱਗ ਰਿਹਾ, ਕਿਉਂਕਿ ਸਫ਼ਰ ਅੱਜ ਲੰਬਾ ਆਪਣਾ, ਸਫ਼ਰ ਥੋੜਾ ਖਿੱਚ ਰਹੇ ਹਾਂ ਆਪਣੇ ਸਫ਼ਰ ਨਾਲ।
और भाई साहब, कैसे हैं आप?
बस बढ़िया।
क्या नाम है आपका?
ओम प्रकाश बढ़िया।
हाँ, और आपका भाई साहब? छतरगढ़ से। छतरगढ़ कितना इधर से?
चार किलोमीटर।
ਛਤਰਗੜ੍ਹ ਤੋਂ ਚਾਰ ਕਿਲੋਮੀਟਰ ਪਿੱਛੇ ਹੈ ਜੀ। ਜੀਟੀ ਰੋਡ ਦੇ ਉੱਤੇ ਮੇਨ ਸੱਜੇ ਪਾਸੇ ਹੋਟਲ ਆ ਜੀ, ਜਦੋਂ ਤੁਸੀਂ ਬੀਕਾਨੇਰ ਰੋਡ ਤੇ ਜਾਂਦੇ ਹੋ। ਛਤਰਗੜ੍ਹ 'ਚ ਆਪਾਂ ਪਹੁੰਚ ਗਏ ਆ ਜੀ ਤੇ ਬੀਕਾਨੇਰ ਇੱਥੋਂ ਰਹਿ ਗਿਆ ਪਚਾਸੀ ਕਿਲੋਮੀਟਰ ਜੀ। ਇੱਕ ਪਾਸੇ ਉੱਚੇ ਉੱਚੇ ਟਿੱਬੇ ਤੇ ਦੂਸਰੇ ਪਾਸੇ ਫਸਲਾਂ ਦੀ ਹਰਿਆਲੀ।
ਟਿੱਬਿਆਂ ਦੇ ਵਿੱਚ ਜੋ ਸਾਫ਼ ਜ਼ਮੀਨ ਆ, ਉਹਦੇ ਉੱਤੇ ਲੋਕਾਂ ਨੇ ਖੇਤੀ ਕੀਤੀ ਹੋਈ ਆ। ਪਾਣੀ ਇੱਥੇ ਜ਼ਿਆਦਾ ਨਹਿਰੀ ਪਾਣੀ ਯੂਜ਼ ਕੀਤਾ ਜਾਂਦਾ, ਵਿੱਚ ਵਿੱਚ ਥੋੜਾ ਬੋਰ ਵੀ ਲੋਕਾਂ ਨੇ ਕਰਵਾਏ ਪਏ ਨੇ, ਪਰ ਇੱਥੋਂ ਦਾ ਪਾਣੀ ਜੋ ਆ ਪਾਣੀ ਖਾਰਾ। ਇਹ ਪਿੱਛੇ ਅਸੀਂ ਕਿਸੇ ਨੂੰ ਪੁੱਛਿਆ ਸੀ, ਉਹਨਾਂ ਦੱਸਿਆ ਕਿ ਉਹ ਪਾਣੀ ਮਿਕਸ ਕਰਕੇ ਫਿਰ ਇੱਥੇ ਲਾਉਂਦੇ ਨੇ ਜੀ, ਨਹਿਰ ਦੇ ਪਾਣੀ ਨਾਲ ਮਿਕਸ ਕਰਕੇ ਫਿਰ ਲਾਇਆ ਜਾਂਦਾ ਜੀ। ਰਾਜਸਥਾਨ ਵਿੱਚ ਖੇਤਾਂ ਨੂੰ ਪਾਣੀ ਲਾਉਣ ਵਾਸਤੇ ਇਦਾਂ ਪੈਪ ਵਿਛਾ ਕੇ ਫੁਹਾਰੇ ਲਾਈ ਜਾਂਦੇ ਆ ਜੀ, ਤੇ ਇਹਦੇ ਨਾਲ ਪਾਣੀ ਇੱਕ ਤੇ ਬਰਾਬਰ ਜ਼ਮੀਨ ਨੂੰ ਮਿਲਦਾ ਤੇ ਪਾਣੀ ਦੀ ਬਚਤ ਵੀ ਹੁੰਦੀ ਹੈ ਜੀ। ਸਾਈਡ ਇੱਕ ਪਿੰਡ ਆ ਜੀ, ਛੋਟਾ ਜਿਹਾ ਪਿੰਡ ਆ ਇੱਕ, ਤੇ ਸਾਹਮਣੇ ਉੱਚੇ ਉੱਚੇ ਟਿੱਬੇ ਨੇ ਤੇ ਸਾਡੀ ਚੜ੍ਹਾਈ ਫਿਰ ਸ਼ੁਰੂ ਹੋ ਗਈ ਜੀ। ਰੇਤ ਦੇ ਵੱਡੇ ਵੱਡੇ ਪਹਾੜ। ਇਹ ਸਾਈਡ ਇੱਕ ਛੋਟਾ ਜਿਹਾ ਪਿੰਡ ਆ। ਹੁਣ ਰਸਤੇ 'ਚ ਆਬਾਦੀ ਵੀ ਨਹੀਂ ਦਿਖਦੀ ਤੇ ਟਰੈ- ਰੋਡ ਤੇ ਟ੍ਰੈਫਿਕ ਵੀ ਇੰਨੀ ਨਹੀਂ ਆ, ਟ੍ਰੈਫਿਕ ਵੀ ਬਹੁਤ ਘੱਟ ਦਿਖਦੀ ਆ ਤੇ ਪਿੰਡ ਵੀ ਬਹੁਤ ਦੂਰ ਦੂਰ ਨੇ, ਢਾਬੇ ਪੈਟਰੋਲ ਪੰਪ ਵੀ ਦੂਰ ਦੂਰ ਆ ਰਹੇ ਨੇ।
ਅੱਜ ਅਸਲੀ ਰੇਗਿਸਤਾਨ ਸ਼ੁਰੂ ਹੋ ਗਿਆ। ਸੋ ਪਹਾੜੀਆਂ ਨੂੰ ਚੀਰਦੇ ਹੋਏ ਰੇਗਿਸਤਾਨ ਦੀਆਂ ਆਪਣਾ ਸਫ਼ਰ ਅੱਗੇ ਵਧਾ ਰਹੇ ਹਾਂ ਅਸੀਂ। ਅੱਜ ਦਾ ਸਫ਼ਰ ਜਿੰਨਾ ਲੰਬਾ ਆ, ਉਨਾ ਜ਼ਿਆਦਾ ਟਫ ਹੈ। ਸੋ ਜਿਹੜੀ ਲੋਕਾਂ ਦੀ ਵਸੋਂ ਆ, ਉਹ ਵੀ ਕਾਫੀ ਦੂਰ ਦੂਰ ਵਸੀ ਆ, ਮਤਲਬ ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਤੇ ਪਿੰਡ ਆ ਰਹੇ ਆ। ਸੋ ਸਫ਼ਰ ਵੀ ਆਪਣਾ ਥੋੜ੍ਹਾ ਜਿਹਾ ਲੰਬਾ ਤੇ ਰੇਤਲੀਆਂ ਪਹਾੜੀਆਂ ਸ਼ੁਰੂ ਹੋ ਚੁੱਕੀਆਂ ਔਰ ਸੂਰਜ ਦੀ ਤਪਦੀ ਗਰਮੀ ਆਪਣੇ ਸਫ਼ਰ ਨੂੰ ਥਕਾ ਰਹੀ ਹੈ, ਰੋਕ ਰਹੀ ਹੈ। ਚਾਚਾ, you all good?
Too much problem.
Too much problem.
ਅੱਜ ਚੜ੍ਹਾਈ ਬਹੁਤ ਆ ਰਹੀ ਹੈ,
ਕੋਈ ਨਾ,
ਕਿਉਂਕਿ ਜਿੰਨਾ ਰਸਤਾ ਪਹਿਲੇ ਅਸੀਂ ਪਲੇਨ 'ਚ ਕਰਕੇ ਆਏ ਆ, ਕੋਈ ਮੁਸ਼ਕਲ ਨਹੀਂ ਆਈ।
ਹਾਂ,
ਅੱਜ ਵੈਸੇ ਸਫ਼ਰ ਅੱਜ ਅਸੀਂ ਬਹੁਤ ਕੀਤਾ, ਸਫ਼ਰ ਦੀ ਨਹੀਂ, ਹਾਂ ਪੰਜਾਹ ਕਿਲੋਮੀਟਰ ਆਪਾਂ ਕਰ ਚੁੱਕੇ ਹਾਂ, ਪਰ ਜੇ ਸਾਨੂੰ ਇੰਨੀ ਚੜ੍ਹਾਈ ਨਾ ਆਉਂਦੀ ਤਾਂ ਹੋ ਸਕਦਾ ਇਸ ਟਾਈਮ ਨੂੰ ਅਸੀਂ ਸੌ ਦੇ ਆਸ-ਪਾਸ ਹੁੰਦੇ।
ਹੂੰ ਕੋਈ ਪੰਜਾਹ ਕੁ ਕਿਲੋਮੀਟਰ ਆਪਣਾ ਕਰ ਚੁੱਕੇ ਹਾਂ। ਹਾਂ,
ਪਰ ਸਫ਼ਰ ਆਪਾਂ ਬਹੁਤ ਕੀਤਾ, ਪਰ ਫਿਰ ਵੀ ਚੜ੍ਹਾਈ ਬਹੁਤ ਆ ਰਹੀ ਹੈ,
ਸੋ ਇਹ ਆ ਰਾਜਸਥਾਨ ਦੀਆਂ ਨਿਸ਼ਾਨੀਆਂ। ਚਾਚਾ ਕੋਈ ਗੱਲ ਨਹੀਂ ਚਾਚਾ।
ਗਰਮੀ ਬਹੁਤ ਆ।
ਪਹਾੜਾਂ ਦੇ ਵਿੱਚ ਰੇਤ ਦੇ ਟਿੱਬਿਆਂ ਦੇ ਵਿੱਚ ਛੋਟੇ ਛੋਟੇ ਪਿੰਡ ਤੇ ਲੋਕਾਂ ਦੀ ਉਪਜਾਊ ਜ਼ਮੀਨ, ਪਰ ਫਿਰ ਵੀ ਰੇਤੇ ਦੀ ਜ਼ਮੀਨ ਵਿੱਚ ਫਸਲ ਕੱਢਣੀ ਬਹੁਤ ਮਿਹਨਤ ਹੈ ਇਹਨਾਂ ਲੋਕਾਂ ਦੀ।
ਆਪਾਂ ਪਹੁੰਚ ਗਏ ਹਾਂ ਜੀ ਸੱਤਾਸਰ। ਬੀਕਾਨੇਰ ਇੱਥੋਂ ਇਕਹੱਤਰ ਕਿਲੋਮੀਟਰ ਹੈ ਜੀ। ਇੱਥੇ ਹੁਣ ਰੁਕ ਕੇ ਖਾਂਦੇ ਹਾਂ ਰੋਟੀ ਤੇ ਫਿਰ ਅੱਗੇ ਦਾ ਸਫ਼ਰ ਕਰਦੇ ਹਾਂ ਸ਼ੁਰੂ ਜੀ। ਘਰਸਾਣਾ ਤੋਂ ਪਹੁੰਚ ਗਏ ਹਾਂ ਜੀ ਸੱਤਾਸਰ ਤੇ ਸੱਤਾਸਰ ਅਸੀਂ ਆ ਗਏ ਹਾਂ ਜੀ ਲਗਭਗ ਸੱਠ ਕੁ ਕਿਲੋਮੀਟਰ ਦੇ ਆਸ-ਪਾਸ, ਪਚਵੰਜਾ ਸੱਠ। ਬੀਕਾਨੇਰ ਰਹਿ ਗਿਆ ਜੀ ਅੱਗੇ ਇਕਹੱਤਰ ਤੇ ਆਪਾਂ ਹੁਣ ਰੋਟੀ ਖਾ ਕੇ ਇੱਥੋਂ ਕਰਦੇ ਹਾਂ ਸਫ਼ਰ ਸ਼ੁਰੂ ਤੇ ਸ਼ਾਮ ਛੇ ਸਾਢੇ ਛੇ ਵਜੇ ਤੱਕ ਸਫ਼ਰ ਕਰਾਂਗੇ। ਰੋਟੀ ਆਪਾਂ ਖਾ ਲਈ ਹੈ ਜੀ, ਵਧੀਆ ਟੇਸਟ ਲੱਗਾ। ਹੁਣ ਆਪਾਂ ਆਪਣੇ ਅਗਲੇ ਸਫ਼ਰ ਦੀ ਕਰਤੀ ਹੈ ਜੀ ਤਿਆਰੀ। ਇਹ ਨੀਲ ਗਾਂ ਆ ਜੀ, ਰਾਜਸਥਾਨ ਵਿੱਚ ਕਾਫੀ ਮਾਤਰਾ ਵਿੱਚ ਇਹ ਪਾਈਆਂ ਜਾਂਦੀਆਂ, ਖੇਤਾਂ ਵਿੱਚ ਆਮ ਹੀ ਦਿਖ ਜਾਂਦੀਆਂ ਜੀ। ਚਾਰੇ ਪਾਸੇ ਰੇਤ ਹੀ ਰੇਤ ਹੈ ਜੀ, ਉੱਚੇ ਉੱਚੇ ਟਿੱਬੇ। ਇਹ ਰੋਡ ਵੀ ਜ਼ਿਆਦਾ ਨਹੀਂ ਚੱਲਦਾ ਜੀ, ਬਹੁਤ ਘੱਟ ਗੱਡੀਆਂ ਇੱਥੋਂ ਲੰਘਦੀਆਂ ਜੀ, ਕਦੇ ਕਦੇ ਕੋਈ ਗੱਡੀ ਆਉਂਦੀ ਆ। ਪਿੰਡ ਵੀ ਬਹੁਤ ਦੂਰ ਦੂਰ ਪਿੰਡ ਨੇ, ਰਸਤੇ ਵਿੱਚ ਆਂਦਾ ਜਾਂਦਾ ਵੀ ਕੋਈ ਬਹੁਤ ਘੱਟ ਬੰਦੇ ਮਿਲਦੇ ਨੇ। ਸਵੇਰ ਦੇ ਜਦੋਂ ਗਰਸਾਣੇ ਤੋਂ ਚੱਲੇ ਆ ਜੀ, ਆਪਣੇ ਪੰਜਾਬੀ ਵੀਰਾਂ ਦੀ ਆਬਾਦੀ ਬਹੁਤ ਘਟ ਗਈ ਹੈ ਜੀ, ਪਿੱਛੇ ਰਹਿ ਗਈ, ਅੱਗੇ ਕੋਈ ਨਹੀਂ ਮਿਲਿਆ ਜੀ। ਗਰਸਾਣੇ ਗੁਰਦੁਆਰਾ ਸਾਹਿਬ ਹੀ, ਹੁਣ ਬੀਕਾਨੇਰ ਤੱਕ ਕੋਈ ਵੀ ਗੁਰਦੁਆਰਾ ਸਾਹਿਬ ਨਹੀਂ ਮਿਲੇਗਾ ਜੀ, ਬੀਕਾਨੇਰ ਹੀ ਜਾ ਕੇ ਗੁਰਦੁਆਰਾ ਸਾਹਿਬ ਮਿਲੇਗਾ। ਇਸੇ ਕਰਕੇ ਅਸੀਂ ਥੋੜਾ ਅੱਜ ਸਾਈਕਲ ਜ਼ਿਆਦਾ ਖਿੱਚ ਕੇ ਚਲਾ ਰਹੇ ਹਾਂ ਵੀ ਜਲਦੀ ਤੋਂ ਜਲਦੀ ਬੀਕਾਨੇਰ ਪਹੁੰਚ ਜਾਈਏ, ਪਰ ਬੀਕਾਨੇਰ ਅਜੇ ਇੱਥੋਂ ਦੂਰ ਆ ਤੇ ਟਾਈਮ ਵੀ ਤਿੰਨ ਦਾ ਹੋ ਚੁੱਕਾ ਜੀ। ਦੇਖਦੇ ਆ ਜੀ, ਜੋ ਵੀ ਟਾਈਮ ਦਾ ਹਿਸਾਬ ਹੋਏਗਾ ਉਹਦੇ ਹਿਸਾਬ ਨਾਲ ਆਪਣੀ ਸਟੇ ਕਰਾਂਗੇ ਜੀ। ਚਾਰੇ ਪਾਸੇ ਰੇਤ ਹੀ ਰੇਤ ਦਿਖ ਰਹੀ ਹੈ ਜੀ। ਅੱਜ ਪਤਾ ਲੱਗਾ ਜੀ ਕਿ ਆਪਾਂ ਰਾਜਸਥਾਨ ਦੇ ਵਿੱਚ ਆਏ ਆ ਜੀ।
ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈ ਜੀ। ਜਨਵਰੀ ਮਹੀਨੇ 'ਚ ਇੱਥੇ ਇੰਨੀ ਗਰਮੀ ਆ, ਸਾਈਕਲ ਚਲਾਉਂਦਿਆਂ ਬਹੁਤ ਗਰਮੀ ਲੱਗਦੀ ਹੈ ਜੀ। ਜਿੱਥੇ ਰਾਤ ਰੁਕੇ ਸੀ ਉੱਥੇ ਤੇ ਠੰਡ ਸੀ, ਅੱਗੇ ਦਾ ਮੌਸਮ ਕਿੱਦਾਂ ਇਹ ਤਾਂ ਹੁਣ ਜਾ ਕੇ ਰਾਤ ਹੀ ਪਤਾ ਲੱਗੂਗਾ, ਪਰ ਦਿਨੇ ਇੱਥੇ ਬਹੁਤ ਜ਼ਿਆਦਾ ਗਰਮੀ ਹੈ ਜੀ। ਅਸੀਂ ਖੜੇ ਹਾਂ ਜੀ ਬੀਕਾਨੇਰ ਤੋਂ ਪੰਜਾਹ ਕੁ ਕਿਲੋਮੀਟਰ ਪਿੱਛੇ। ਇੱਧਰ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਲੰਬੇ ਏਰੀਏ ਦੇ ਵਿੱਚ ਸੱਤ ਸੌ ਤੋਂ ਅੱਠ ਸੌ ਏਕੜ ਦੇ ਵਿੱਚ ਸੋਲਰ ਪੈਨਲ ਲੱਗੇ ਹੋਏ ਨੇ। ਰਾਜਸਥਾਨ ਦੇ ਵਿੱਚ ਸਾਰੀ ਬੱਤੀ ਤਕਰੀਬਨ ਸੋਲਰ ਪੈਨਲਾਂ ਦੁਆਰਾ ਹੀ ਤਿਆਰ ਕੀਤੀ ਜਾਂਦੀ ਹੈ ਜੀ, ਤੇ ਬਹੁਤ ਹੀ ਜ਼ਿਆਦਾ ਏਰੀਏ ਦੇ ਵਿੱਚ ਸੋਲਰ ਪੈਨਲ ਲੱਗੇ ਹੋਏ ਨੇ ਤੇ ਇੱਥੋਂ ਹੀ ਸਾਰੀ ਬੱਤੀ ਨੇੜੇ ਤੇੜੇ ਜੋ ਸ਼ਹਿਰ ਪਿੰਡ ਨੇ ਉਹਨਾਂ ਨੂੰ ਦਿੱਤੀ ਜਾਂਦੀ ਹੈ ਜੀ।
ਮਤਲਬ ਇੰਨੀ ਕੁ ਡਿਵੈਲਪਮੈਂਟ ਤੇਜ਼ੀ ਨਾਲ ਚੱਲਦੀ ਪਈ ਆ ਕਿ ਨੈਚੁਰਲ ਸੋਰਸਿਸ ਤੋਂ ਲਾਈਟ ਨਹੀਂ ਮਿਲ ਰਹੀ, ਸੋ ਸੋਲਰ ਪੈਨਲ ਥਰੂ ਲਾਈਟ ਪੈਦਾ ਕਰਕੇ ਹਰ ਛੋਟੇ ਤੋਂ ਛੋਟੇ ਕੋਨੇ 'ਚ ਲਾਈਟ ਪਹੁੰਚਾਈ ਜਾਂਦੀ ਆ ਇਹਨਾਂ ਦੇ ਥਰੂ। ਸੋ ਇਦਾਂ ਦੇ ਹਜ਼ਾਰਾਂ ਏਕੜਾਂ 'ਚ ਪੂਰੇ ਰਾਜਸਥਾਨ 'ਚ ਸੋਲਰ ਪੈਨਲ ਲਾਏ ਜਾ ਰਹੇ ਆ, ਉਹ ਲਾਈਟ ਪੈਦਾ ਕੀਤੀ ਜਾ ਰਹੀ।
ਹਾਂ, ਪੰਜ ਘੰਟੇ ਬਤਾਲੀ ਮਿੰਟ ਤੇ ਚੌਦਾਂ ਸੈਕਿੰਡ ਦੇ ਵਿੱਚ ਪੰਦਰਾਂ ਪੁਆਇੰਟ ਚਾਰ ਐਵਰੇਜ ਸਪੀਡ ਦੇ ਹਿਸਾਬ ਨਾਲ ਆਪਾਂ ਅਠਾਸੀ ਕਿਲੋਮੀਟਰ ਸਫ਼ਰ ਕਰਤਾ ਜੀ ਹੁਣ ਤੱਕ। ਬਹੁਤ ਅੱਜ ਸਾਈਕਲ ਖਿੱਚ ਕੇ ਰੱਖਿਆ ਆਪਾਂ। ਅਸੀਂ ਖੜੇ ਹਾਂ ਜੀ ਨਿਆਰਾ ਦੇ ਪੰਪ ਤੇ, ਤੇ ਨੱਬੇ ਪਲੱਸ ਸਫ਼ਰ ਅਸੀਂ ਕਰ ਆਏ ਹਾਂ ਜੀ, ਤੇ ਚਾਲੀ ਕਿਲੋਮੀਟਰ ਸਫ਼ਰ ਸਾਡਾ ਬਾਕੀ ਹੈ ਜੀ। ਹੁਣ ਆਪਾਂ ਪੈਟਰੋਲ ਪੰਪ ਤੇ ਬੈਠੇ ਹਾਂ, ਇੱਥੋਂ ਪੰਜ ਦਸ ਮਿੰਟ ਰੈਸਟ ਕਰਾਂਗੇ ਤੇ ਫਿਰ ਇੱਥੋਂ ਨਿਕਲਦੇ ਹਾਂ, ਤੇ ਸਾਢੇ ਛੇ ਵਜੇ ਤੱਕ ਜਿੰਨਾ ਵੀ ਸਾਡਾ ਸਫ਼ਰ ਹੋਏਗਾ ਓਨਾ ਕਰਾਂਗੇ। ਜੇ ਤਾਂ ਟਾਈਮ ਹੋਏਗਾ ਤਾਂ ਫਿਰ ਨਜ਼ਦੀਕ ਹੋ ਗਿਆ ਤਾਂ ਫਿਰ ਆਪਾਂ ਅੱਗੇ ਨਿਕਲ ਜਾਂਗੇ, ਤੇ ਜੇ ਥੋੜ੍ਹਾ ਜ਼ਿਆਦਾ ਬਚਿਆ ਤਾਂ ਫਿਰ ਆਪਾਂ ਉੱਥੇ ਰੈਸਟ ਕਰ ਲਾਂਗੇ। ਬੀਕਾਨੇਰ ਰਹਿ ਗਿਆ ਜੀ ਇਕੱਤੀ ਕਿਲੋਮੀਟਰ, ਜੈਪੁਰ ਦੋ ਸੌ ਬਾਨਵੇਂ, ਜੋਧਪੁਰ ਦੋ ਸੌ ਉਨਾਸੀ। ਸਫ਼ਰ ਅੱਜ ਆਪਾਂ ਬਹੁਤ ਖਿੱਚ ਕੇ ਕੀਤਾ ਜੀ, ਸੌ ਕਿਲੋਮੀਟਰ ਅੱਜ ਕੰਪਲੀਟ ਕਰ ਦਿੱਤਾ ਜੀ। ਬੀਕਾਨੇਰ ਰਹਿ ਗਿਆ ਜੀ ਦਸ ਕਿਲੋਮੀਟਰ ਦੂਰ, ਆਪਾਂ ਹੁਣ ਇੱਕ ਸੌ ਵੀਹ ਕਿਲੋਮੀਟਰ ਦਾ ਸਫ਼ਰ ਕਰ ਦਿੱਤਾ ਜੀ। ਅੱਜ ਸਾਈਕਲ ਬਹੁਤ ਖਿੱਚ ਕੇ ਲੈ ਕੇ ਆਏ ਆ ਤੇ ਦਸ ਕੁ ਕਿਲੋਮੀਟਰ ਦਾ ਸਫ਼ਰ ਰਹਿ ਗਿਆ। ਦਸ ਕਿਲੋਮੀਟਰ ਦਾ ਸਫ਼ਰ ਕਰਕੇ ਅੱਗੇ ਗੁਰਦੁਆਰਾ ਸਾਹਿਬ ਦੇਖਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਰੂਮ ਲੈ ਕੇ ਆਪਣਾ ਸਮਾਨ ਰੱਖਦੇ ਹਾਂ, ਉੱਥੇ ਕਰਦੇ ਹਾਂ ਜੀ ਰੈਸਟ। ਸਫ਼ਰ ਅੱਜ ਬਹੁਤ ਲੰਮਾ ਸੀਗਾ, ਜਿਹੜਾ ਪਿੱਛੇ ਅਸੀਂ ਸਾਈਕਲ ਖਰਾਬ ਹੋਣ ਕਰਕੇ ਦੋ ਦੋ ਦਿਨ ਅਸੀਂ ਲੇਟ ਹੋਏ ਸੀ, ਉਹ ਅੱਜ ਅਸੀਂ ਕਵਰ ਕਰ ਦਿੱਤਾ ਜੀ। ਬੀਕਾਨੇਰ ਸ਼ਹਿਰ ਦੇ ਵਿੱਚ ਐਂਟਰੀ ਕਰਤੀ ਹੈ ਜੀ, ਕਾਫੀ ਵੱਡੀ ਹੈ ਜੀ ਬੀਕਾਨੇਰ ਸਿਟੀ। ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਿੰਘ ਸਭਾ ਬੀਕਾਨੇਰ ਰਾਣੀ ਬਾਜ਼ਾਰ। ਪਹਿਲਾਂ ਅਸੀਂ ਸ੍ਰੀ ਗੁਰੂ ਨਾਨਕ ਦਰਬਾਰ ਲਾਲਗੜ੍ਹ ਗਏ ਸੀਗੇ ਜੀ, ਉੱਥੇ ਰੂਮ ਨਹੀਂ ਸੀਗਾ। ਫਿਰ ਦੁਬਾਰਾ ਅਸੀਂ ਰਾਣੀ ਬਾਜ਼ਾਰ ਵਾਲੇ ਗੁਰਦੁਆਰਾ ਸਿੰਘ ਸਭਾ ਵਿੱਚ ਆ ਗਏ ਹਾਂ ਜੀ, ਤੇ ਇੱਥੇ ਹੁਣ ਰੂਮ ਲੈਂਦੇ ਹਾਂ ਤੇ ਕਰਦੇ ਹਾਂ ਜੀ ਰੈਸਟ।